ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਫਿਰ ਅਸੀਂ ਪਹੁੰਚੇ ਹਾਂ ਪਿੰਡ ਰਾਜੀ ਵਿੱਚ। ਤੁਹਾਨੂੰ ਦੱਸ ਦਵਾਂ ਕਿ ਕੁਝ ਦਿਨ ਪਹਿਲਾਂ ਸਾਡੇ ਹੀ ਚੈਨਲ ਤੇ ਇੱਕ ਖਬਰ ਦਿਖਾਈ ਗਈ ਸੀ ਇੱਥੋਂ ਦੀ ਕਿ ਜਿਹੜਾ ਕਿ ਕੁਝ ਦਿਨ ਪਹਿਲਾਂ ਇੱਕ ਸੰਸਕਾਰ ਕਰਨ ਆਏ ਸੀ, ਜਿਹੜੀ ਵੀਡੀਓ ਵਾਇਰਲ ਹੋਈ ਸੀ, ਪਰ ਸਾਡੀ ਟੀਮ ਵੱਲੋਂ ਉਸ ਇੱਥੇ ਆ ਕੇ ਦੌਰਾ ਕੀਤਾ ਗਿਆ ਸੀ। ਜੋ ਸ਼ਮਸ਼ਾਨ ਘਾਟ ਦੇ ਜਿਹੜੇ ਹਾਲਾਤ ਸੀ, ਤੁਹਾਨੂੰ ਪੂਰੀਆਂ ਤਸਵੀਰਾਂ ਦੱਸੀ ਗਈਆਂ ਸੀ, ਪਰ ਉਸ 'ਚ ਜਿਹੜੀ ਡੈੱਡ ਬੋਡੀ ਦਾ ਸੰਸਕਾਰ ਕਰਨਾ ਇੰਨਾ ਕੁ ਮੁਸ਼ਕਲ ਹੋ ਚੁੱਕੀ ਸੀ। ਪਰ ਜੇ ਅੱਜ ਗੱਲ ਕਰਾਂਗੇ, ਪੂਰਬ ਵਿਧਾਇਕ ਜੋਗਿੰਦਰਪਾਲ ਜੀ ਵੀ ਇੱਥੇ ਪਹੁੰਚੇ ਆ। ਜੋਗਿੰਦਰਪਾਲ ਜੀ ਨੇ ਵੀ ਇਸ ਸ਼ਮਸ਼ਾਨ ਘਾਟ ਦਾ ਜਾਇਜ਼ਾ ਲਿਆ। ਉਹਨਾਂ ਨੇ ਵੀ ਜਿਹੜੇ ਇੱਥੇ ਦੇ ਮੌਜੂਦਾ ਸਰਪੰਚ ਹੈਗੇ ਆ ਸ਼ੁਭਲਤਾ ਜੀ ਨਾਲ, ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਸਾਡੀ ਇੱਥੇ ਦੇਖੋ ਇੱਟ ਵੀ ਪਈ ਦੀ ਹੈ, ਸੀਮੈਂਟ ਵੀ ਪਿਆ ਹੈ, ਪਰ ਜੇ ਸਾਡੀ ਸੀਮੈਂਟ ਦੀ ਕੁਛ ਬੋਰੀਆਂ ਤਾਂ ਸੈੱਟ ਵੀ ਹੋ ਚੁੱਕੀਆਂ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਮੌਕੇ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਹੈਗੇ ਇਸ ਪਿੰਡ ਦੇ, ਉਹਦੇ ਪਾਸੋਂ ਜਿਹੜਾ ਸਾਡਾ ਕੰਮ ਜਿਹੜਾ ਨਹੀਂ ਕੀਤਾ ਜਾਣ ਦੇਦਾ, ਉਹ ਕੰਮ ਸਾਡਾ ਡਕਾਏ ਕਰਦੇ ਆ। ਪਰ ਉਹਨਾਂ ਨੇ ਮੰਗ ਕੀਤੀ ਹੈ ਸਰਕਾਰਾਂ ਅੱਗੇ ਕਿ ਸਾਨੂੰ ਜਿਹੜਾ ਕੰਮ ਹੈ ਉਹ ਕੀਤਾ ਜਾਏ। ਪਰ ਜੇ ਗੱਲਬਾਤ ਕਰਾਂਗੇ ਚਲੋ ਪੂਰਬ ਵਿਧਾਇਕ ਜੋਗਿੰਦਰਪਾਲ ਜੀ ਨਾਲ, ਉਹਨਾਂ ਦਾ ਕੀ ਕਹਿਣਾ ਹੈਗਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ ਸਰ, ਪਿੰਡ ਰਾਜੀ ਦੇ ਵਿੱਚ ਤੁਸੀਂ ਆਏ ਹੋ। ਪਿਛਲੇ ਦਿਨੀ ਆਪਾਂ ਖਬਰ ਵੀ ਇੱਕ ਚਲਾਈ ਸੀਗੀ, ਸ਼ਮਸ਼ਾਨ ਘਾਟ ਦੀ ਬੁਰੀ ਹਾਲਾਤ ਨੇ। ਤੁਸੀਂ ਵੀ ਆ ਕੇ ਅੱਜ ਮੁਆਇਨਾ ਕੀਤਾ, ਕੀ ਦੇਖਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕਿਤੇ ਵਰਕਰ ਮੀਟਿੰਗ ਜਿਹੜੀ ਰੱਖੀ ਗਈ ਸੀ ਸਰਪੰਚ ਸਾਹਿਬਾਂ ਦੇ ਘਰ, ਤੇ ਉੱਥੇ ਮੀਟਿੰਗ ਦੇ ਵਿੱਚ ਇਹ ਪਤਾ ਲੱਗਾ ਵੀ ਜਿਹੜਾ ਸ਼ਮਸ਼ਾਨ ਘਾਟ ਹੈ ਉਹਦੀ ਬਹੁਤ ਬੁਰਾ ਹਾਲਾਤ ਚੱਲਦੇ ਪਏ ਆ। ਤੇ ਮੈਂ ਹੁਣ ਮੌਕੇ ਦੇ ਉੱਤੇ ਸ਼ਮਸ਼ਾਨ ਘਾਟ ਆਇਆ ਤੇ ਮੈਂ ਦੇਖਦਾ ਪਿਆ ਸਰਪੰਚ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਸਰਪੰਚ ਨੇ ਕੰਮ ਕੀਤਾ। ਹੁਣ ਚੋਣ ਜਾਬਤਾ ਲੱਗ ਜੇ, ਅਗਰ ਜੋ ਸੰਵਿਧਾਨ ਕਹਿੰਦਾ 50% ਕੰਮ ਹੋ ਗਿਆ ਦਾ ਹੋਏ, ਚੋਣ ਜਾਬਤਾ ਲੱਗੇ ਜੋ ਮਰਜ਼ੀ, ਉਹ ਕੰਮ ਬੰਦ ਨਹੀਂ ਹੁੰਦਾ। ਜਦ 50% ਤੋਂ ਉੱਪਰ ਕੰਮ ਹੋ ਗਿਆ, ਹੁਣ ਤੇ ਸਿਰਫ ਫਿਨਿਸ਼ ਹੀ ਕਰਨਾ ਸੀ ਨਾ। ਤੇ ਸਰਕਾਰਾਂ ਜਿਹੜੀਆਂ ਇੱਕ ਪਾਸੇ ਬਹੁਤ ਦਾਅਵੇ ਕਰਦੀਆਂ, ਅਸੀਂ ਇਹ ਕਰਾਤਾ, ਉਹ ਕਰਾਤਾ, ਸਾਡੇ ਟਾਈਮ ਦੇ ਪੈਸੇ ਮਿਲੇ ਦੇ ਉਹ ਪੈਸੇ ਨਹੀਂ ਅੱਜ ਤੱਕ ਲੱਗਣ ਦੇਣ ਦੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਿਹੜੇ ਲੋਕੀ ਰਾਜਨੀਤੀ ਕਰਦੇ ਆ ਉਹਨਾਂ ਵੀ ਇਸੇ ਜਗ੍ਹਾ 'ਤੇ ਆਉਣਾ, ਜਿਹੜੇ ਲੋਕੀ ਇੱਕ ਸੇਵਾ ਕਰਦੇ ਆ ਉਹਨਾਂ ਵੀ ਇੱਥੇ ਆਉਣਾ। ਤੇ ਮੇਰੀ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਇੱਥੋਂ ਦਾ ਨੁਮਾਇੰਦਾ, ਚਾਹੇ ਉਹ MLA ਆ, ਚਾਹੇ ਉਹ ਮੰਤਰੀ ਆ, ਜਦੋਂ ਬੰਦਾ MLA ਬਣਦਾ ਉਸ ਵੇਲੇ ਉਹ ਪਾਰਟੀ ਦਾ ਹੁੰਦਾ, ਜਿਹੜੇ ਬਣ ਜਾਂਦਾ ਤੇ ਉਸ ਵੇਲੇ ਪਾਰਟੀ ਨਹੀਂ ਹੁੰਦੀ, ਉਸ ਵੇਲੇ ਸਾਰਿਆਂ ਦਾ ਨੁਮਾਇੰਦਾ ਹੁੰਦਾ। ਨਾ ਤੇ ਕਿਸੇ ਦੇ ਮੱਥੇ 'ਤੇ ਲਿਖਿਆ ਹੁੰਦਾ ਵੀ ਇਹਨੇ ਵੋਟ ਪਾਈ ਹੈ, ਇਹਨੇ ਨਹੀਂ ਪਾਈ। ਨਹੀਂ ਪਤਾ ਲੱਗਦਾ ਤੇ ਫਿਰ ਸਾਰਿਆਂ ਵੋਟ ਪਾਈ, ਸਾਰਿਆਂ ਵੋਟ ਪਾਈ ਤੇ ਸਭਨਾਂ ਦਾ ਕੰਮ ਕਰਨਾ ਚਾਹੀਦਾ। ਫਿਰ ਇਹ ਨਹੀਂ ਕਹਿਣਾ ਵੀ ਜਾਓ ਜੀ, ਜਾ ਕੇ ਤੁਸੀਂ ਸੁੱਖੇ ਰੰਧਾਵੇ ਨੂੰ ਵੋਟਾਂ ਪਾਈਆਂ ਤੇ ਉਹਦੇ ਕੋਲ ਆਓ। ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਸਾਬਤ ਕਰਕੇ ਦੱਸੋ ਵੀ ਸੁੱਖੇ ਰੰਧਾਵੇ ਨੂੰ ਕਿਹਨੇ ਵੋਟ ਪਾਈ ਤੇ ਤੁਹਾਨੂੰ ਕਿਹਨੇ ਵੋਟ ਪਾਈ। ਹੁਣ ਤੁਹਾਡੇ ਕਰਮ ਜਿਹੋ ਜਿਹੇ ਹੈ ਤੇ ਤੁਸੀਂ ਇੱਥੋਂ ਵੀ ਨਹੀਂ ਸੁਧਰੇ, ਜੇ ਤੁਹਾਨੂੰ ਇੱਥੋਂ ਵੀ ਸਿੱਖ ਨਹੀਂ ਲਈ, ਫਿਰ ਆਉਣ ਵਾਲੇ ਟਾਈਮ 'ਤੇ ਤੁਸੀਂ ਪਿੰਡਾਂ 'ਚ ਵੀ ਨਹੀਂ ਜਾ ਸਕਦੇ। ਸੋ ਮੇਰੇ ਕਹਿਣ ਦਾ ਭਾਵ ਹੈ, ਤੁਹਾਡੇ ਚੈਨਲ 'ਤੇ ਮੈਂ ਕਹਿਣਾ ਚਾਹੁੰਦਾ ਬਾਕੀ ਕੰਮ ਰੋਕਦੇ ਹੋ ਤੇ ਰੋਕੋ, ਸੰਵਿਧਾਨ ਕਹਿੰਦਾ ਵੀ ਜੇ 50% ਕੰਮ ਹੋਇਆ ਤੇ ਨਹੀਂ ਰੋਕ ਸਕਦੇ, ਪਰ ਸ਼ਮਸ਼ਾਨ ਘਾਟ ਦਾ ਕੰਮ ਤਾਂ ਨਾ ਰੋਕੋ।
ਕਹਿੰਦੇ ਨੇ ਪਿੰਡ ਦੀ ਜਿਹੜੀ ਸਰਪੰਚਣੀ ਸੀਗੀ, ਉਹਨਾਂ ਕੋਲ ਪੈਸੇ ਵੀ ਪਏ ਨੇ। ਕਹਿੰਦੇ ਨੇ ਕਿ ਕੁਝ ਜਿਹੜੇ ਮੌਜੂਦਾ ਸਰਕਾਰ ਦੇ ਕੁਝ ਪਿੰਡਾਂ ਦੇ ਵਿੱਚ ਨੁਮਾਇੰਦੇ ਹੁੰਦੇ ਨੇ, ਉਹਨਾਂ ਵੱਲੋਂ ਕੰਮ ਰੋਕੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਇੱਥੇ?
ਮੈਂ ਕਿਹਾ ਇਹ ਸਰਕਾਰ ਜਿਹੜੀ ਬਣੀ ਹੈ ਨਾ, ਸਰਕਾਰਾਂ ਹਮੇਸ਼ਾ ਪੜ੍ਹੇ ਲਿਖੇ ਲੋਕੀ ਤੇ ਤਜਰਬੇਕਾਰ ਲੋਕੀ ਸਰਕਾਰਾਂ ਚਲਾਉਂਦੇ ਨੇ। ਇਹ ਸਰਕਾਰ ਅੱਜ 3 ਸਾਲ ਲੱਗੇ ਹੋਣ ਬਣੀ ਨੂੰ, ਨਾ ਇਹ ਪੜ੍ਹੇ ਲਿਖੇ ਆ, ਨਾ ਇਹ ਤਜਰਬੇਕਾਰ ਹੈ। ਇਹਨਾਂ ਦੇ ਸਵੇਰੇ ਬਿਆਨ ਕੋਈ ਹੋਰ ਹੁੰਦੇ ਆ ਤੇ ਸ਼ਾਮ ਨੂੰ ਬਿਆਨ ਕੋਈ ਹੋਰ ਹੁੰਦੇ ਆ ਤੇ ਦੂਜੇ ਦਿਨ ਕੋਈ ਬਿਆਨ ਹੋਰ ਹੁੰਦੇ ਆ। ਮੇਰੇ ਕਹਿਣ ਦਾ ਭਾਵ ਇਹ ਹੈ, ਵੱਡੇ ਵੱਡੇ ਪੋਸਟਰ ਲਾਏ ਦੇ ਆ, ਪੰਜਾਬ ਭ੍ਰਿਸ਼ਟਾਚਾਰ ਮੁਕਤ। ਤੇ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਵੀ ਕਿਆ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਫਿਰ ਇਹ ਕਹਿੰਦੇ ਆ ਵੀ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ 'ਚ ਹੈ, ਕੋਈ ਧੱਕੇਸ਼ਾਹੀ ਨਹੀਂ ਹੋਈ ਕਦੀ, ਕੋਈ ਕਿਸੇ ਦੇ ਪਰਚਾ ਨਹੀਂ ਹੋਇਆ ਕਦਾ, ਕੋਈ ਗੈਂਗਸਟਰ ਨਹੀਂ ਹੈਗਾ, ਕੋਈ ਇੱਥੇ ਬੰਦਾ ਨਹੀਂ ਮਰ ਰਿਹਾ। ਜੇ ਨਹੀਂ ਮਰ ਰਿਹਾ ਤੇ 15 ਅਗਸਤ ਨੂੰ ਸਾਡੇ ਮੁੱਖ ਮੰਤਰੀ ਨੇ 16 ਲੱਖ ਰੁਪਇਆ ਖਰਚ ਕੇ ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਭਾਸ਼ਣ ਦਿੱਤਾ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਹੈ। ਤੇ ਜੇ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ, ਤੇ ਜਿਹੜੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਜਿਹਨਾਂ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ, ਉਹਨਾਂ ਲੋਕਾਂ ਨੂੰ ਫਿਰ ਇਹਦਾ ਮਤਲਬ ਖਤਰਾ ਪੂਰਾ ਹੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੇ ਕੰਮ ਕਰਨੇ ਆ, ਠੀਕ ਤਰੀਕੇ ਨਾਲ ਕੰਮ ਕਰੋ, ਲੋਕਾਂ 'ਚ ਜਾਓ, ਲੋਕਾਂ ਦੇ ਕੰਮ ਰੁਕੇ ਜਿਹੜੇ ਉਹ ਕਰੋ, ਲੋਕੀ ਤੁਹਾਨੂੰ ਆਪੇ ਪਿਆਰ ਕਰਨਗੇ। ਅਗਰ ਤੁਸੀਂ ਜੱਦੋ-ਜਹਿਦ ਕਰੋ, ਜਿੱਦਾਂ ਇਹਨਾਂ ਦੇ ਪ੍ਰਧਾਨ ਹੈ, ਕਿਸੇ ਨੂੰ ਡਰਾਉਂਦੇ ਆ, ਤੁਹਾਡੇ ਤੇ ਪਰਚਾ ਦੇ ਦੇਣਾ, ਤੁਹਾਡੇ ਤੇ ਇਹ ਕਰ ਦੇਣਾ, ਉਹ ਕਰ ਦੇਣਾ। ਜੋਗਿੰਦਰਪਾਲ ਇੱਕ ਮਾਤਰ ਇਹੋ ਜਿਹਾ ਵਿਧਾਇਕ ਹੈ ਜਿਹੜਾ ਆਪਣੇ ਵਰਕਰ ਦੇ ਨਾਲ ਆ ਕੇ ਖੜੋ ਜਾਂਦਾ ਹੈ। ਤੇ ਜਿਹੜੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਬਹੁਤੇ ਭੂਏ ਨਾ ਚੜ੍ਹੋ, ਜਿਹੜੇ ਤੁਹਾਡੀ ਸਾਡੀ ਵਾਰੀ ਆਣੀ ਹੈ ਨਾ, ਤੇ ਤੁਹਾਡੇ ਮਗਰ ਕਿਸੇ ਨੇ ਨੀ ਖੜੋਣਾ, ਨਾ ਮੰਤਰੀ ਨਾ ਸੰਤਰੀ ਲੱਭਣਾ।
ਕੀ ਨਾਂ ਜੀ ਆਪਣਾ?
ਸ਼ੁਭਲਤਾ।
ਤੇ ਰਾਜੀ ਪਿੰਡ ਦੇ ਸਰਪੰਚ ਹੋ ਤੁਸੀਂ?
ਹਾਂਜੀ, ਪਿੰਡ ਰਾਜੀ ਦੇ।
ਮੈਡਮ, ਦੇਖਿਆ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਹੈ, ਹਾਂਜੀ, ਇਹਦੇ ਬੁਰੇ ਹਾਲਾਤ ਨੇ। ਕਹਿੰਦੇ ਇੱਕ ਪਵਿੱਤਰ ਜਗ੍ਹਾ, ਮਰਨ ਤੋਂ ਬਾਅਦ ਇੱਥੇ ਹੀ ਜਿਹੜਾ ਆਉਣਾ ਆਖਰੀ ਜਿਹੜਾ ਸਾਡਾ ਰਸਤਾ ਜਾਂ ਮੰਦਿਰ ਕਹਿੰਦੇ ਆ ਇਹਨੂੰ, ਪਵਿੱਤਰ ਹੈਗਾ। ਇੱਥੇ ਪਿਛਲੇ ਦਿਨੀਂ ਵਾਇਰਲ ਹੋਈ ਇੱਕ ਵੀਡੀਓ, ਮੁਰਦਾ ਲੈ ਕੇ ਆਏ ਸੀਗੇ, ਬੜਾ ਔਖਾ ਸੀਗਾ ਉਹਦਾ ਸੰਸਕਾਰ ਕਰਨਾ। ਲੋਕਾਂ ਵੱਲੋਂ ਗੱਲਾਂ ਵੀ ਕੀਤੀਆਂ ਜਾਂਦੀਆਂ ਬਾਹਰੋਂ ਆ ਕੇ। ਕੀ ਕਾਰਨ ਹੈਗਾ ਜਿਹੜਾ ਕੰਮ ਨਹੀਂ ਹੋ ਰਿਹਾ?
ਅਸੀਂ ਕੰਮ ਲਗਾਏ ਦਾ, ਰੇਤਾ ਵੀ ਇੱਥੇ ਹੈਗਾ, ਬਜਰੀ ਵੀ ਹੈਗਾ, ਸੀਮਟ ਵੀ ਸੈੱਟ ਹੋ ਗਿਆ। ਕੰਮ ਲਗਾਉਣ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਰੋਕਿਆ ਗਿਆ।
ਕਿਹਨਾਂ ਵੱਲੋਂ ਰੋਕਿਆ ਗਿਆ?
ਇਹ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਨੇ, ਇਹਨਾਂ ਨੇ ਪਹਿਲਾਂ ਜਾ ਕੇ ਕਿਹਾ ਵੀ ਅਸੀਂ ਇਹਨਾਂ ਨੂੰ ਜੁਆਇਨ ਕਰਾਇਆ। ਜੁਆਇਨ ਤੇ ਅਸੀਂ ਇਹਨਾਂ ਨਾਲ ਹੋ ਨਹੀਂ ਸੀ ਸਕਦੇ, ਅਸੀਂ ਤੇ ਕਾਂਗਰਸ ਦੇ ਸੀ। ਤੇ ਇਹਨਾਂ ਨੇ ਉਸੇ ਕਾਰਨ ਸਾਡਾ ਕੰਮ ਜਿਹੜਾ ਵਿਚਕਾਰ ਰੋਕ ਦਿੱਤਾ। ਪੈਸੇ ਵੀ ਹੈਗੇ ਨੇ, ਅਸੀਂ ਕਰਕੇ ਵੀ ਰਾਜੀ ਹਾਂ ਵੀ ਅਸੀਂ ਖੁਸ਼ ਹੋਵਾਂਗੇ, ਇਸ ਘਰ ਨੂੰ ਅਸੀਂ ਪਵਿੱਤਰ ਬਣਾਵਾਂਗੇ ਤਾਂ।
ਤੇ ਜਦ ਅਸੀਂ ਇਹਨੂੰ ਪਵਿੱਤਰ ਨਹੀਂ ਬਣਾ ਸਕੇ ਤੇ ਸਾਡਾ ਫਾਇਦਾ ਵੀ ਕੀ ਹੈ ਸਰਪੰਚ ਹੋਣ ਦਾ?
ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਆਏ, ਉਹਨਾਂ ਨੇ ਵੀ ਮੌਕਾ ਦੇਖਿਆ।
ਹਾਂਜੀ।
ਉਹ ਵੀ ਕਹਿੰਦੇ ਨੇ ਕਿ ਪੈਸੇ ਪਏ ਨੇ।
ਹਾਂਜੀ, ਪੈਸੇ ਹੈਗੇ ਆ। ਅੱਜ ਸਾਨੂੰ ਮੌਕਾ ਦੇਣ ਵੀ ਤੁਸੀਂ ਕੰਮ ਲਗਾਓ, ਅਸੀਂ ਕੰਮ ਲਗਾਉਣ ਨੂੰ ਤਿਆਰ ਹਾਂ। ਸਾਨੂੰ ਸਰਕਾਰ ਨੇ ਕੰਮ ਨਹੀਂ ਕਰਨ ਦਿੱਤੇ। ਉਹਨਾਂ ਦੇ ਪ੍ਰਧਾਨ ਧਮਕੀ ਦਿੰਦੇ ਆ, ਅਸੀਂ ਦੇਖਣੇ ਆ ਕਿਹੜਾ ਕਰਦਾ ਆ ਇੱਥੇ, ਅਸੀਂ ਉਹਨੂੰ ਠੋਕਣਾ ਆ। ਸਾਨੂੰ ਮੰਤਰੀ ਦੇ ਆਰਡਰ ਨਾਲ ਵੀ ਜੋ ਮਰਜ਼ੀ ਤੁਸੀਂ ਕਰੋ, ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ।
ਪਰ ਸਰਕਾਰਾਂ ਤੇ ਕਹਿੰਦੀਆਂ ਕਿ ਆਪਾਂ ਜਿਹੜੇ ਵਿਕਾਸ ਪਿੰਡਾਂ ਦੇ ਕਾਫੀ ਕਰਵਾ ਰਹੇ ਹਾਂ, ਤੇ ਫਿਰ ਇਸ ਤਰ੍ਹਾਂ ਦਾ ਕਿਉਂ?
ਤੁਸੀਂ ਦੇਖ ਲਓ ਹਾਲਾਤ, ਇੱਧਰ ਛੱਪੜ ਕਢਾਏ ਦਾ, ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਵੀ ਹੈ ਨਹੀਂ ਹੈ, ਪਿੰਡ ਦਾ ਛੱਪੜ ਵੀ ਹੈ ਨਹੀਂ ਹੈ। ਅਸੀਂ ਕਿੰਨੀ ਵਾਰ ਉਦੋਂ ਦਾ ਕਿਹਾ ਵੀ ਹੈਗਾ, ਜਾ ਕੇ ਮੰਤਰੀ ਕੋਲ ਵੀ ਗਏ ਹਾਂ, ਸਾਡੇ ਪਿੰਡ ਦਾ ਨਿਕਾਸ ਨਹੀਂ ਹੈ, ਪਹਿਲਾਂ ਮੈਨੂੰ ਛੱਪੜ ਦੀ ਜ਼ਰੂਰਤ ਹੈ, ਨਿਕਾਸ ਹੋਵੇਗਾ ਤਾਂ ਫਿਰ ਅਸੀਂ ਸ਼ਮਸ਼ਾਨ ਘਾਟ ਕੰਮ ਵੀ ਲਗਾਵਾਂਗੇ। ਉਹਨਾਂ ਨੇ ਬੋਲਿਆ ਤੁਸੀਂ ਸ਼ਮਸ਼ਾਨ ਘਾਟ ਦਾ ਲਗਾਓ, ਅਸੀਂ ਪੈਸੇ ਪਾਉਂਦੇ ਹਾਂ। ਪੈਸੇ ਵੀ ਹੈਗੇ ਨੇ, ਪਰ ਅਸੀਂ ਕੰਮ ਨਹੀਂ ਕਰ ਸਕਦੇ। ਇਹ ਮੰਤਰੀ ਉਹਨਾਂ ਦੇ ਜਿਹੜੇ ਪ੍ਰਧਾਨ ਚੁਣੇ ਦੇ ਨੇ, ਇਹ ਤੇ ਜੀਣ ਨਹੀਂ ਦਿੰਦੇ ਵੀ ਤੁਸੀਂ ਕੰਮ ਲਗਾਇਆ ਤੇ ਕਿੱਦਾਂ ਲਗਾਇਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹੋ ਹੀ ਕਰਾਂਗੇ, ਅਸੀਂ ਸ਼ਮਸ਼ਾਨ ਘਾਟ ਨੂੰ ਚੰਗਾ ਬਣਾਈਏ, ਸੋਹਣਾ ਬਣਾਈਏ, ਜਿਹੜਾ ਕੋਈ ਆਵੇ ਉਹ ਕਹੇ ਵੀ ਹਾਂ, ਠੀਕ ਸਰਪੰਚ ਕੰਮ ਕਰਨਾ ਚਾਹੁੰਦੇ ਸੀ ਤੇ ਕੰਮ ਹੋਏ ਨੇ।
ਕੰਮ ਹੋਏ ਨੇ ਤੇ ਕੰਮ ਕਰ।